ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਅੱਜ ਪਹੁੰਚੇ ਹਾਂ ਦੋਸਤੋ ਪਿੰਡ ਘੜਕਾ, ਤਹਿਸੀਲ, ਜ਼ਿਲ੍ਹਾ ਇਸ ਪਿੰਡ ਨੂੰ ਸ਼੍ਰੀ tarantaran ਸਾਹਿਬ ਲੱਗਦਾ। ਅੰਮ੍ਰਿਤ ਵੀਰ ਕੋਲ ਪਹੁੰਚੇ ਹਾਂ ਦੋਸਤੋ। ਜਿੱਦਾਂ ਕਿ ਸਾਰੇ ਵੀਰ ਜਾਣਦੇ ਆ, ਪਸ਼ੂ ਵਪਾਰ ਦਾ ਕੰਮ ਆ, ਵਿਕਰੀ ਵਾਲੇ ਪਸ਼ੂ ਇਸ ਘਰੇ ਆਉਂਦੇ ਰਹਿੰਦੇ ਆ ਰੂਟੀਨ ਦੇ ਵਿੱਚ। ਸੋ ਬਾਕੀ ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਲਿਆ ਕਰੋ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਇਸੇ ਤਰ੍ਹਾਂ ਦੋਸਤੋ ਤੁਸੀਂ ਟਾਈਮ ਟੂ ਟਾਈਮ ਲੈਂਦੇ ਰਿਹਾ ਕਰੋ। ਪਸ਼ੂ ਆਉਂਦੇ ਰਹਿੰਦੇ ਆ ਡੇਲੀ ਰੂਟੀਨ ਦੇ ਵਿੱਚ। ਅੱਜ ਤਰੀਕ 14 ਮਈ ਤੇ ਸਮਾਂ ਦੋਸਤੋ ਮਾਰਨਿੰਗ ਦੇ ਕੋਈ 9:30 ਵਜੇ ਦਾ। ਐਨੀਮਲ ਦੋ ਦਿਖਾਉਣੇ ਆ ਤੁਹਾਨੂੰ ਅੱਜ, ਇੱਕ ਵੈੜ ਦਿਖਾਵਾਂਗੇ, ਇੱਕ ਬਿਲਕੁਲ ਤਿਆਰੀ ਵਾਲੀ ਜਿਹੜੀ ਦੋਸਤੋ ਇਹ ਤੁਹਾਨੂੰ ਝੋਟੀ ਦਿਖਾਵਾਂਗੇ, ਠੀਕ ਆ, ਪੂਰੀ ਤਿਆਰੀ ਤੇ ਆ। ਸੋ ਚੰਗੀ ਮਿਲਕਿੰਗ ਦੱਸ ਰਿਹਾ ਵੀਰ ਅੰਮ੍ਰਿਤ, ਪਿਛਲੇ ਸੂਬੇ ਚੰਗੀ ਮਿਲਕਿੰਗ ਇਸ ਝੋਟੀ ਨੇ ਕਰਵਾਈ ਆ। ਹੁਣ ਕਿੰਨਵਾਂ ਸੂਆ, ਕੀ ਮੁੱਲ, ਕੀ ਪੜਤਾ ਦੋਸਤੋ ਰਹੂਗਾ, ਉਹ ਪੂਰੀ ਡਿਟੇਲ ਤੁਹਾਨੂੰ ਇਸ ਵੀਡੀਓ ਦੇ ਵਿੱਚ ਮਿਲ ਜੂਗੀ। ਤੇ ਖਾਸ ਵਿਜ਼ਿਟ ਤੁਸੀਂ ਪਿੰਡ ਘੜਕੇ ਕਰਨੀ ਆ, ਚੋਹਲਾ ਸਾਹਿਬ ਦੇ ਬਿਲਕੁਲ ਨਜ਼ਦੀਕ ਪਿੰਡ ਆ ਘੜਕਾ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵੀਰ ਅੰਮ੍ਰਿਤ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਰਾਜਵੀਰ ਜੀ, ਕੀ ਹਾਲ ਚਾਲ ਹੈ?
ਬੜੇ ਵਧੀਆ ਅੰਮ੍ਰਿਤ, ਠੀਕ ਠਾਕ ਵੀਰੇ?
ਹਾਂਜੀ ਹਾਂਜੀ ਭਾਈ।
ਅੱਛਾ ਅੰਮ੍ਰਿਤ, ਅੱਜ ਆਪਣੇ ਕੋਲ ਐਨੀਮਲ ਵੈਸੇ ਦੋ ਹੀ ਵਿਕਾਊ ਆ?
ਹਾਂਜੀ ਵੀਰੇ, ਦੋ।
ਅੱਛਾ ਜੀ।
ਇੱਕ ਵੈੜ ਪਾਉਣੀ, ਤੋਕੜ ਗੱਭਣ, ਵੇਚ ਗਈ ਹੁਣ।
ਠੀਕ ਆ ਜੀ।
ਹਾਂਜੀ।
ਤੇ ਫਿਲਹਾਲ ਹੁਣ ਜਿਹੜੇ ਦੋ ਨਗਾਂ ਦੀ ਆਪਾਂ ਡਿਟੇਲ ਕਰ ਦਈਏ ਸਾਂਝੀ।
ਹਾਂਜੀ ਹਾਂਜੀ।
ਤੇ ਇੱਕ ਝੋਟੀ ਕਾਫੀ ਖੂਬਸੂਰਤ ਤੁਹਾਡੇ ਕੋਲੇ ਕੀ ਆ?
ਹਾਂਜੀ ਵੀਰੇ, ਦੂਜਾ ਸੂਆ ਝੋਟੀ ਸੂਣੀ ਆ।
ਦੂਜਾ ਸੂਆ।
ਹਾਂਜੀ ਹਾਂਜੀ।
ਲਓ ਦੋਸਤੋ, ਇੱਕ ਵਾਰੀ ਝੋਟੀ ਦਾ ਪੂਰਾ ਬਾਡੀ ਸਟਰਕਚਰ ਦਿਖਾਉਣੇ ਆ ਤੁਹਾਨੂੰ, ਉਸ ਤੋਂ ਬਾਅਦ ਆਪਾਂ ਜਿਹੜੀ ਇਹ ਡਿਟੇਲ ਲਵਾਂਗੇ ਵੀਰ ਅੰਮ੍ਰਿਤ ਤੋਂ। ਵੇਖੋ ਥੱਲੇ ਜਗਾੜ ਵੇਖੋ ਦੋਸਤੋ, ਠੀਕ ਆ ਜੀ। ਹਵਾਨਾ ਲੇਵਾ ਵੇਖੋ, ਕਰਮਾਂ ਵਾਲੀ ਬਖਾਲਾ ਵੇਖੋ, ਬਹੁਤ ਸੋਹਣੀ ਤਿਆਰੀ ਆ, ਚੰਗੀ ਸੋਹਣੀ ਤਿਆਰੀ ਕਰੀ ਖੜੀ ਆ ਕਰਮਾਂ ਵਾਲੀ, ਠੀਕ ਆ। ਤੇ ਕੱਦ ਕਾਠ ਵੀ ਇੱਕ ਵਾਰੀ ਮੈਂ ਮੈਂਸ਼ਨ ਕਰ ਦੇਣਾ ਦੋਸਤੋ, ਹੋ ਸਕਦਾ ਵੀ ਕਿਸੇ ਵੀਰ ਦਾ ਵੇਖਣ ਦਾ ਨਜ਼ਰੀਆ ਹੋਰ ਹਿਸਾਬ ਕਿਤਾਬ ਦਾ ਹੋਵੇ। ਕੱਦ ਵੱਡਾ, ਵੱਡੇ ਕੱਦ ਦੇ ਵਿੱਚ ਆ, ਚੌੜਾ ਪਿੱਠ ਪੁੜਾ ਲੱਗਾ ਕਰਮਾਂ ਵਾਲੀ ਨੂੰ। ਤੇ ਥਣ ਭਾਂਡਾ ਵਿਖਾਲਾ ਇੱਕ ਵਾਰੀ ਤੁਹਾਨੂੰ ਪੂਰਾ ਆਪਾਂ ਦਿਖਾ ਦਿੰਦੇ ਆ, ਅੱਗੇ ਪਿੱਛੇ ਤੋਂ, ਬੈਕ ਸਾਈਡ ਤੋਂ। ਆਹ ਲਓ ਜੀ, ਠੀਕ ਆ। ਸੋ ਤਿਆਰੀ ਆਲਮੋਸਟ ਤੁਸੀਂ ਕੰਪਲੀਟ ਸਮਝੋ, ਠੀਕ ਆ ਜੀ, ਤਿਆਰੀ ਕੰਪਲੀਟ ਹੀ ਸਮਝੋ। ਤੇ ਬਾਕੀ ਪੂਰੀ ਆਪਾਂ ਡਿਟੇਲ ਕਰ ਲੈਂਦੇ ਆ ਵੀਰ ਤੋਂ। ਅੱਛਾ ਅੰਮ੍ਰਿਤ, ਕੀ ਡਿਟੇਲ ਆ ਵੀਰ ਇਹਦੀ, ਸੂਆ ਕਿੰਨਵਾਂ ਸੂ ਰਹੀ ਆ?
ਵੀਰੇ ਦੂਜਾ ਸੂਆ ਸੂਣੀ, ਪਹਿਲਾਂ ਨੇ 14-15 ਕਿਲੋ ਦੁੱਧ ਚਵਾਇਆ।
ਅੱਛਾ ਜੀ।
ਐਰਕੀ 17-18 ਕਿਲੋ ਦੀ ਉਮੀਦ ਰੱਖਦੇ ਆਪਾਂ।
ਠੀਕ ਹੈ ਜੀ।
ਘਰ ਵਾਲੇ ਵੀ ਆਂਦੇ ਮੈਂ ਪਤਲੀ ਚਮੜੀ ਦੀ ਦਊਗੀ।
ਠੀਕ ਹੈ ਜੀ, ਠੀਕ ਆ।
ਹਾਂਜੀ ਹਾਂਜੀ।
ਮਤਲਬ ਕਿ ਹੁਣ ਸੈਕੰਡ ਸੂਆ ਦੂਜਾ?
ਦੂਜਾ ਦੂਜਾ, ਪਿਓਰ ਦੂਜਾ ਸੂਆ।
ਠੀਕ ਹੈ ਜੀ।
ਹਾਂਜੀ ਹਾਂਜੀ।
ਲਓ ਜੀ, ਹੁਣ ਦੂਜਾ ਸੂਆ ਹੈ, ਠੀਕ ਆ। ਤੇ ਦਿਨ ਵੈਸੇ ਹਜੇ ਵੀ ਕੋਈ ਲੈ ਜੂ ਇੱਕ ਦੋ ਦਿਨ?
ਵੀਰੇ 2 ਦਿਨ ਜੇ ਤੇ ਗੱਡੀ 'ਤੇ ਚੜਨ ਉਤਰਨਾ, ਨਹੀਂ ਤੇ 4 ਦਿਨ ਵੀ ਖੜ ਸਕਦੀ ਮੈਂ।
ਠੀਕ ਹੈ ਜੀ।
ਹਾਂਜੀ, ਬਣੂ ਚੰਗੀ।
ਲਓ ਜੀ, ਠੀਕ ਆ, ਦੂਜਾ ਸੂਆ ਦੋਸਤੋ, ਵੈਸੇ 2 ਦਿਨ 3 ਦਿਨ ਕੱਢਦੀ ਆ। ਬਾਕੀ ਪੁੜੇ ਪੁੜੇ ਨਵਾਏ ਆ, ਵੈਸੇ ਤੁਸੀਂ ਤਿਆਰੀ ਤੇ ਵੀ ਮੰਨ ਸਕਦੇ ਜੇ, ਕਿਉਂਕਿ ਦੂਰ ਨੇੜੇ ਸਫ਼ਰ 'ਚ ਜਾਵੇ ਤਾਂ ਹੋ ਸਕਦਾ ਵੀ ਜਾਂਦਿਆਂ ਵੀ ਸੂਪੇ, ਠੀਕ ਆ।
ਥਣੀ ਦੁੱਧ ਪਾਉਣ ਵਾਲਾ ਵੀਰੇ, ਐਵੇਂ ਤੁਹਾਨੂੰ ਮੈਂ ਆਖਦਾ ਤਿਆਰੀ ਐਨ ਫੁੱਲ ਆ।
ਠੀਕ ਆ, ਤਿਆਰੀ ਫੁੱਲ ਬਟਾ ਫੁੱਲ ਆ। ਬਾਕੀ ਵੇਖਦੇ ਆ ਸਾਰੇ, ਤੁਹਾਨੂੰ ਪਤਾ ਲੱਗ ਹੀ ਜਾਣੀ ਆ। ਚੌੜੇ ਪਿੱਠ ਪੁੜੇ ਦੇ ਵਿੱਚ ਚੰਗੀ ਰਾਜੀ ਆ ਦੋਸਤੋ, ਵਜਨ ਲੋਡ ਤੁਸੀਂ ਆ ਵੇਖ ਕੇ ਚੈੱਕ ਕਰ ਲਓ, ਚੰਗੀ ਪਲੀ ਪਲੋਸੀ ਆ, ਠੀਕ ਆ ਜੀ।
ਤੇ ਥਣ ਵੀ ਕਰਮ ਵਾਲੀ ਨੂੰ ਬਹੁਤ ਘੱਟ ਘੱਟ ਕੇ ਲੱਗਾ, ਸਪੇਸ ਵੰਡ ਕਾਫੀ ਸੋਹਣੀ ਆਪਸੀ ਥਣਾਂ ਦੀ। ਤੇ ਪਹਿਲੇ ਸੂਏ ਦੇ ਵਿੱਚ ਦੱਸ ਰਿਹਾ ਅੰਮ੍ਰਿਤ ਵੀ ਜਿੱਥੋਂ ਵੀ ਖਰੀਦੀ ਆ, ਸੋ ਚੰਗਾ ਮਿਲਕ ਦੱਸਿਆ ਉਹਨਾਂ ਨੇ ਵੀ ਚੰਗੇ ਮਿਲਕ ਤੇ ਜਿਹੜੀ ਇਹ ਚੱਲਦੀ ਰਹੀ ਆ, ਠੀਕ ਆ। ਠੀਕ ਆ। ਸੋ ਬਹੁਤ ਖੂਬਸੂਰਤ ਦੋਸਤੋ, ਚੰਗੇ ਵਜਨ ਵਜੂਦ ਵਾਲੀ, ਚੰਗੇ ਸੋਹਣੇ ਪਿੱਠ ਪੁੜੇ ਦੇ ਵਿੱਚ ਬਹੁਤ ਖੂਬਸੂਰਤ ਥਣ ਦੀ ਕੁਆਲਿਟੀ ਤੇ ਚੰਗਾ ਮਿਲਕ। ਇਸ ਵਾਰ ਵੀ ਚੰਗੀ ਉਮੀਦ ਕਰ ਸਕਦੇ ਆ ਵੀ ਚੰਗਾ ਮਿਲਕ ਚਵਾਉਣਾ ਚਾਹੀਦਾ ਇਸ ਝੋਟੀ ਨੂੰ, ਠੀਕ ਆ। ਬਾਕੀ ਅੱਗੇ ਸੇਵਾ ਤੇ ਨਿਰਭਰ ਕਰਦਾ, ਬਾਕੀ ਅੱਗੇ ਆਉਣ ਵਾਲਾ ਸਮਾਂ ਦੱਸੂਗਾ। ਆ ਲਿਓ ਅੰਮ੍ਰਿਤ, ਲਿਓ ਜੀ। ਆ ਠੀਕ ਆ ਜੀ। ਹਾਂ, ਲੈ ਚੱਲੀਏ ਅੰਮ੍ਰਿਤ।
ਮੈਂਹ ਚੰਗੀ ਵੀਰ, ਬਰੀਕ ਹੈ ਜਿੰਨੀ।
ਹਾਂ, ਲਓ ਦੋਸਤੋ, ਬਾਕੀ ਬਰੀਕੀ ਬਰੂਕੀ ਪੂਰੀ ਆ, ਠੀਕ ਆ ਜੀ। ਥਣ ਲੇਵੇ ਦੀ ਸਾਫ ਸੁਥਰੀ ਆ। ਬਹੁਤੇ ਵੀਰ ਚੰਗਾ ਪਸ਼ੂ ਧੰਨ ਖਰੀਦਣਾ ਚਾਹੁੰਦੇ ਆ ਦੋਸਤੋ, ਕਿਉਂਕਿ ਪੈਸੇ ਚੰਗੇ ਖਾਸੇ ਲੱਗ ਜਾਂਦੇ ਆ ਤੇ ਪਸ਼ੂ ਵੀ ਅੱਗੋਂ ਚੰਗਾ ਹੋਣਾ ਚਾਹੀਦਾ, ਠੀਕ ਆ। ਬਾਕੀ ਚੰਗੀ ਸੋਹਣੀ ਆ, ਸਿੰਗਾਂ ਸੁੰਗਾਂ ਦੀ ਬਣਤਰ ਚੰਗੀ ਆ, ਪਿੱਠ ਪੁੜੇ ਦੀ ਚੰਗੀ ਆ, ਹਵਾਨੇ ਲੇਵੇ ਦੀ ਪੂਰੀ ਸਾਫ ਸੁਥਰੀ ਹੈ, ਤਿਆਰੀ ਤੇ ਆ।
ਬਰੀਡ ਦੀ ਵੀ ਪੂਰੀ ਹੈ।
ਬਾਕੀ 2 ਦਿਨ ਲੈ ਜਾਏ ਦੋਸਤੋ, ਅੱਜ ਭਲਕ ਸੂਪੇ, ਹੈ ਤਿਆਰੀ ਤੇ ਆ, ਠੀਕ ਆ। ਆਹ ਥਣ ਆ, ਬਾਕੀ ਵੰਡ ਵੁੰਡ ਤੁਸੀਂ ਵੇਖ ਕੇ ਚੈੱਕ ਕਰੋ, ਵਿੱਥ ਵਿਰਲ ਵੀ ਕਾਫੀ ਸੋਹਣੀ ਅਗਲੇ ਪਿਛਲੇ ਥਣਾਂ ਦੀ। ਆ ਲਓ। ਤੇ ਅੰਮ੍ਰਿਤ, ਕੀ ਮੁੱਲ ਕਰਦੇ ਆ ਵੀਰ ਇਹਦਾ?
ਵੀਰੇ ਮੁੱਲ ਇਹਦਾ 1.35 ਕਰਦੇ, 1.30 ਚ ਮਾਣ ਤਾਨ ਕਰਾਂਗੇ।
1.30 ਚੋਂ?
1.28 ਦੀ ਦਵਾਂਗੇ, ਹਾਂ।
ਠੀਕ ਹੈ ਜੀ।
ਹਾਂ, ਉਹ 'ਚ ਛੋਟ ਛੱਪਾ ਕਰਾਂਗੇ।
ਠੀਕ ਹੈ ਜੀ।
ਹਾਂਜੀ।
1,28,000।
ਹਾਂ।
1,28,000 ਦੋਸਤੋ, ਲਾਸਟ ਜਿਹੜਾ ਹਾਂ ਨਾ ਯੈਸ ਨੋ, ਉਹ 1,28,000 ਆ, ਮੁੱਲ 1.35 ਕੀਤਾ। ਬਾਕੀ ਚੰਗੀ ਆ ਮੱਝ ਤੇ ਜ਼ਰੂਰ ਜਿਹੜਾ ਕੋਈ ਵੀਰ ਖਰੀਦਣ ਆ ਰਿਹਾ ਪਸੰਦ ਆਊਗੀ, ਕੋਈ ਖਾਲੀ ਮੁੜ ਕੇ ਨਹੀਂ ਜਾਂਦਾਗਾ। ਤੇ ਬਹੁਤ ਖੂਬਸੂਰਤ ਕੁਆਲਿਟੀ। ਅੱਗੇ ਆਪਣੇ ਕੋਲ ਦੂਜੇ ਨੰਬਰ ਤੇ ਇਹ ਵੀ ਗੱਭਣ ਆ।
ਵੀਰੇ ਸੂਈ ਸਵਾਈ ਵੱਛੀ ਆ ਪਹਿਲਣ।
ਅੱਛਾ, ਪਹਿਲਣ ਸੂਈ ਆ ਜੀ।
ਹਾਂਜੀ।
ਅੱਛਾ, ਮਗਰ ਬੱਚਾ ਇਹਦੇ?
ਵੱਛਾ ਵੀਰੇ।
ਵੱਛਾ ਮਗਰ ਆ। ਤੇ ਦਿਨ ਕਿੰਨੇ ਹੋ ਗਏ ਅਮਰ ਤੈਨੂੰ?
ਵੀਰੇ ਆ ਚੌਥਾ ਦਿਨ ਆ।
ਚੌਂ ਕੁ ਦਿਨਾਂ ਦੀ ਸੂਈ ਆ।
ਹਾਂ, ਆਪਣੇ ਕੋਲੇ ਸੂਈ ਆ।
ਸੂਆ ਦੂਜਾ।
ਹਾਂ, ਨਹੀਂ ਨਹੀਂ, ਪਹਿਲਣ।
ਪਹਿਲਣ ਹੀ ਆ?
ਹਾਂਜੀ।
ਠੀਕ ਆ ਜੀ।
ਹਾਂਜੀ।
ਲਓ ਵੀ ਪਹਿਲਣ ਆ।
ਛੋਟੇ ਜਿਹੇ ਕੱਦ ਦੀ, ਬਾਹਲੀ ਵੱਡੀ ਨਹੀਂ।
ਠੀਕ ਆ। ਤੇ ਦਰਮਿਆਨੇ ਕੱਦ ਵਿੱਚ ਆ ਦੋਸਤੋ, ਕੋਈ ਬਾਹਲੀ ਵੱਡੀ ਜਾਂ ਮੀਡੀਅਮ ਨਹੀਂ ਗੀ, ਦਰਮਿਆਨੀ ਹਾਈਟ ਆ, ਠੀਕ ਆ, ਸਮੱਧਰ ਜਿਹਾ ਕੱਦ।
ਦੁੱਧ 10 ਕਿਲੋ ਦੇਈ ਜਾਊ।
ਬਾਕੀ ਰੇਟ ਵੀ ਬਿਲਕੁਲ ਛੋਟਾ ਰਹੂਗਾ, ਠੀਕ ਆ। ਆਹ ਵੱਛਾ ਮਗਰ, ਆਹ ਮੇਲ ਕਾਫ ਆ, ਠੀਕ ਆ ਜੀ।
ਅੱਜ ਅੰਮ੍ਰਿਤ ਫਿਰ ਦਿਨ ਕਿੰਨੇ ਦੱਸਿਆ, ਹਫਤਾ ਕੀ ਆ?
ਚੌਥਾ, ਚੌਥਾ ਵੀਰੇ।
ਚੌਥਾ, ਹਫਤੇ ਦੇ ਅੰਦਰ ਬਾਹਰ ਹੀ ਆ।
ਹੂੰ।
ਚੌਂਕ ਦਿਨਾਂ ਦੀ ਦੋਸਤੋ ਸੂਈ ਆ ਤੇ ਦੁੱਧ ਕਿੰਨਾ ਇਸ ਵਕਤ?
7 ਕਿਲੋ ਵੀਰੇ, 7 ਤੋਂ ਬਾਹਰ ਹੀ ਹੋਊ, 7 ਪੱਕਾ ਹੋਊ।
ਲਓ ਜੀ, 7 ਕੁ ਕਿਲੋ ਜਾਂ 7 ਤੋਂ ਬਾਹਰ ਹੁਣ ਜਿਹੜੀ ਦੋਸਤੋ ਚੱਲਣ ਡਈ ਆ, ਪਹਿਲਣ ਵੱਛੀ ਆ। ਸੋ ਜਿਹੜੇ ਵੀਰ ਨੇ ਕੋਈ 9 10 8 9 9 10 ਲੀਟਰ ਤੱਕ ਜਿਹੜੀ ਦੋਸਤੋ ਮਿਲਕਿੰਗ ਲੈਣੀ ਆ, ਪੈਸੇ ਓਨੇ ਕੁ ਖਰਚ ਕਰਨੇ ਆ, ਠੀਕ ਆ ਜੀ। ਤੇ ਤੁਸੀਂ ਇਸ ਵੈੜ ਨੂੰ ਹੱਥ ਪਾ ਸਕਦੇ ਜੇ, ਬਿਲਕੁਲ ਛੋਟੀ ਬਰੀਡ ਆ ਤੇ ਹਾਈਟ ਕੱਦ ਦੀ ਵੀ ਬਿਲਕੁਲ ਨਾਰਮਲ। ਮਗਰ ਇਹਦੇ ਵੱਛਾ ਮੇਲ ਕਾਫ ਆ, ਚੌਂਕ ਦਿਨਾਂ ਦੀ ਸੂਈ ਆ।
ਉਹ ਠੰਡੀ ਆ, ਡਰਦੀ ਆ, ਉਹ ਠੰਡੀ ਸੀਲ ਆ।
ਠੀਕ ਆ, ਠੀਕ ਆ।
ਹਾਂ, ਠੰਡੀ ਸੀਲ ਪੂਰੀ ਆ, ਸਿਰਫ ਡਰਾਕਲ ਥੋੜੀ।
ਲਓ ਜੀ, ਠੀਕ ਆ। ਸੋ ਪਹਿਲਣ ਵੱਛੀ ਆ ਦੋਸਤੋ, ਅੱਜ 7 ਕੁ ਲੀਟਰ ਜਿਹੜਾ ਤੁਹਾਨੂੰ ਦੁੱਧ ਮਿਲ ਜੂਗਾ। ਆਹ ਬੱਚਾ ਇੱਕ ਵਾਰੀ ਫੇਰ ਦੇਖ ਲਓ, ਇਹ ਵੱਛਾ, ਠੀਕ ਆ ਜੀ। 4 ਕੁ ਦਿਨਾਂ ਦੀ ਸੂਈ ਹੈ, ਵੱਛਾ ਮਗਰ ਤੇ 7 ਕਿਲੋ ਇਸ ਵਕਤ ਦੁੱਧ ਆ। ਤੇ ਅੰਮ੍ਰਿਤ ਮੁੱਲ ਕੀ ਕਰਦਾ ਇਹਦਾ?
ਵੀਰੇ ਮੁੱਲ ਇਹਦਾ 32,000, 28,000 ਦੀ ਦਵਾਂਗੇ।
28,000 ਦੀ।
ਹਾਂ, ਉਹ 'ਚ ਥੋੜਾ ਬਹੁਤਾ ਛੋਟ ਛੱਪਾ ਕਰਾਂ।
ਠੀਕ ਆ ਜੀ।
ਹਾਂਜੀ।
ਲਓ ਵੀ ਦੋਸਤੋ, 28,000 ਦੀ ਜਿਹੜੀ ਹਾਂ ਨਾ, ਯੈਸ ਨੋ 28,000 ਦੀ, 32,000 ਮੁੱਲ ਕੀਤਾ ਤੇ 28,000 ਦੀ ਇਹ ਤੁਹਾਨੂੰ ਵੈੜ ਮਿਲ ਜੂਗੀ। ਬਿਲਕੁਲ ਜਾਇਜ਼ ਤੇ ਛੋਟਾ ਰੇਟ ਆ, ਠੀਕ ਆ। ਤੇ ਦੁੱਧ ਵੈਸੇ ਕਿੰਨਾ ਕੁ ਨਾਰਮਲ ਅੰਮ੍ਰਿਤ ਨੂੰ ਚਵਾਉਣਾ ਚਾਹੀਦਾ?
ਵੀਰੇ 10 ਕਿਲੋ ਦੇਈ ਜਾਊ ਗਾੜੀ ਦੁੱਧ ਸੇਵਾ ਦਾ ਜਿਹੜਾ ਹੁੰਦਾ, ਆਪਾਂ ਤੇ ਉਹਦੀ ਗਰੰਟੀ ਦੇਣੀ।
ਅੱਛਾ ਜੀ, ਠੀਕ ਆ ਜੀ।
ਹਾਂ,
ਬਾਕੀ 10 ਕੁ ਲੀਟਰ ਦੀ ਮਿਲਕਿੰਗ ਜਿਹੜੀ ਆ ਦੋਸਤੋ ਇਹ ਕਰਵਾਈ ਚੱਲੂਗੀ। ਬਾਕੀ ਥਣ ਲੇਵੇ ਦੀ ਸਾਫ ਸੁਥਰੀ ਆ, ਠੀਕ ਆ, ਚਾਰ ਥਣ, ਚੋਣ ਚਾਣ ਚੰਗੀ ਆ, ਧਾਰਾਂ ਧੁਰਾਂ ਬਰਾਬਰ ਇੱਕੋ ਜਿਹੀਆਂ।
ਜਿੰਨੀ ਵੀ ਚੰਗੀ ਆ ਸਾਰੀ, ਬਹੁਤ ਜ਼ਿਆਦਾ ਚੰਗੀ ਆ। ਹਾਂਜੀ ਹਾਂਜੀ।
ਠੀਕ ਆ ਬਈ। ਤੇ 28,000 ਇਹਦਾ ਮੁੱਲ ਆ ਦੋਸਤੋ, ਠੀਕ ਆ। ਇਹ ਅੱਜ ਦੋ ਨਗ ਸੀ ਜਿਹੜੇ ਆਪਾਂ ਤੁਹਾਨੂੰ ਦਿਖਾਉਣੇ ਆ ਅੰਮ੍ਰਿਤ ਦੇ ਘਰੋਂ, ਠੀਕ ਆ ਜੀ। ਇੱਕ ਝੋਟੀ ਦਿਖਾਤੀ ਆ, ਦੂਜਾ ਸੂਆ ਤੇ ਚੰਗੇ ਸੋਹਣੇ ਪਿੱਠ ਪੁੱਠ ਦੇ ਵਿੱਚ, ਵੱਡੇ ਕੱਦ ਕਾਠ ਦੇ ਵਿੱਚ, ਤੇ ਇੱਕ ਵੈੜ ਤੁਹਾਨੂੰ ਦਿਖਾਈ ਆ ਬਿਲਕੁਲ ਨਾਰਮਲ ਦਰਮਿਆਨੀ ਹਾਈਟ ਦੇ ਵਿੱਚ, ਠੀਕ ਆ।
ਉਹ ਇੱਕ 28 ਦੀ ਆ ਤੇ ਇਕੱਲੀ 28 ਦੀ।
ਬਸ ਬਸ ਜੀ, ਇਹ 1,28,000 ਦੀ ਆ, ਉਹ ਕੱਲੀ 28 ਦੀ ਆ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ।
ਸੋ ਜਿਹੋ ਜਿਹਾ ਪਸ਼ੂ ਉਹੋ ਜਿਹਾ ਮੁੱਲ ਆ। ਤੇ ਅੰਮ੍ਰਿਤ ਇੱਕ ਨੰਬਰ ਆਪਣੇ ਕਰ ਦਈਏ ਸਾਂਝੇ ਵੀਰ।
ਨੰਬਰ ਆਪਣਾ ਵੀਰੇ 8146450629, 8728024629, ਦੋ ਤੇ WhatsApp ਚੱਲਦਾ ਵੀਰੇ।
ਠੀਕ ਆ ਜੀ, ਠੀਕ
ਗੱਬਣ ਦੀ ਆਪਣੀ ਜਿਹੜੀ ਟਿੱਪ ਕੇ ਵਰਾ ਕੇ ਤਸੱਲੀ ਕਰੇ, ਜਿਹੜੀ ਸੂਈ ਸਵਾਈ ਦੀ ਚੋ ਕੇ ਤਸੱਲੀ ਕਰੇ, ਜਿਹੜਾ ਇੱਥੇ ਚੋ ਗਿਆ ਉਹਦੀ ਕੋਈ ਗਰੰਟੀ, ਜਿਹੜਾ ਆਨਲਾਈਨ ਜਾਊ ਉਹਦੀ ਫੁੱਲ ਗਰੰਟੀ ਹੋਊ ਵੀਰੇ।
ਠੀਕ ਆ ਜੀ।
ਹਾਂਜੀ,
ਲਓ ਜੀ ਦੋਸਤੋ, ਇਹ ਗੱਲਬਾਤ ਆ, ਠੀਕ ਆ। ਬਾਕੀ ਆਪਾਂ ਹਰ ਵਾਰ ਕਹਿੰਦੇ ਆ ਜਿਹੜਾ ਕੋਈ ਵੀਰ ਆਪਦੀ ਸਮਝਦਾਰੀ ਨਾਲ, ਠੀਕ ਆ ਜੀ, ਆਪਣੀ ਜ਼ਿੰਮੇਵਾਰੀ ਨਾਲ ਪਸ਼ੂ ਲੈ ਕੇ ਜਾਂਦਾ, ਉਹ ਸਭ ਤੋਂ ਵਧੀਆ। ਇੱਥੇ ਆਣ ਕੇ ਆਪਣੀ ਦੋ ਟਾਈਮ ਚੋ ਕੇ ਤਸੱਲੀ ਕਰ ਲਓ ਜਿਹੜਾ ਪਸ਼ੂ ਸੋਇਆ।
ਕਿਉਂਕਿ ਵੀ ਰਕਮ ਦੀ ਚੀਜ਼ ਆ, ਆ ਕੇ ਇੱਥੇ ਚੋ ਕੇ ਤਸੱਲੀ, ਜਿਹੜਾ ਗੱਬਣ ਡੰਗਰ ਅੱਖੀਂ ਵੇਖ ਕੇ ਲੈਣਾ ਉਹਦੀ ਵੱਖਰੀ ਗੱਲ ਆ।
ਆਹਾ ਹਾ, ਲਓ ਜੀ।
ਹਾਂ, ਲੈਂਟਰ ਲਾਈ ਫਿਰਦੀ ਮੈਂ ਵੇਖ,
ਸੋ ਡਿਜ਼ਾਈਨ ਡਿਊਨ ਵੇਖੋ ਕਰਮਾਂ ਵਾਲੀ ਥੱਲਿਓਂ ਦੋਸਤੋ, ਬਹੁਤ ਸੋਹਣਾ ਚੰਗਾ ਵੱਡਾ ਬਖਾਲਾ,
ਵਲੈਤਨ ਗਾਂ ਬਣੀ ਫਿਰਦੀ ਵੀਰੇ, ਦੁੱਧ ਵੀ ਉਹ ਡੰਗਰ ਨੇ ਚੋਣਾ ਜਿਹੜੀ ਲੇਵੇ ਦੀ ਚੰਗੀ, ਬੰਤਰ ਬੁੰਤਰ ਬੜੀ ਮੈਂ ਨੂੰ।
ਚੰਗੀ ਆ, ਠੀਕ ਆ। ਦੁੱਧ ਅੱਗੇ ਹਿੰਮਤ ਆ ਕਿਸੇ ਵੀਰ ਦੀ, ਚੰਗੀ ਸੇਵਾ ਹੈ, ਚੰਗੀ ਸੇਵਾ ਕਰ ਲਓਗੇ ਦੋਸਤੋ ਇਹੋ ਜਿਹਾ ਪਸ਼ੂ।
ਹਾਂ, ਚੱਲ ਨਾਰਮਲ ਸੇਵਾ ਤੇ ਚਲੋ ਜ਼ਿਆਦਾ ਨਹੀਂ, ਆਪਾਂ 15 ਕਿਲੋ ਦੁੱਧ ਤੇ ਦਊਗੀ ਵੀਰੇ ਝੋਟੀ, ਆਪੇ ਨਸਲ ਬਰੀਡ ਚ ਆ ਪੂਰੀ।
ਸਹੀ ਹੈ, ਸਹੀ ਹੈ।
ਹਾਂ।
ਲਓ ਦੋਸਤੋ, ਨੰਬਰ ਬਿਲਕੁਲ ਸਕਰੀਨ ਤੇ ਲੱਗ ਚੁੱਕਾ, ਨੰਬਰਾਂ ਤੇ ਤੁਸੀਂ ਕਾਲ ਕਰ ਲਿਓ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ।